ਦਵਾਈ ਆਪਾਂ ਸਾਰੀ ਪਾਉਣੇ ਆ, ਪਰ ਜਦੋਂ ਆਪਾਂ ਦਵਾਈ ਪਾ ਦਿੰਦੇ ਆ, ਆਪਾਂ 20-25 ਦਿਨਾਂ ਬਾਅਦ ਕੱਖ ਦੁਬਾਰੇ ਫੇਰ ਹੋ ਜਾਂਦਾ। ਆਪਾਂ ਰਾਉਂਡ ਅਪ ਪਾਉਣੇ ਆ, ਸਾਰੀ ਪਾਉਣੇ ਆ ਤੇ 20 ਕੁ ਦਿਨ ਨਿਕਲਦੇ, ਦੁਬਾਰੇ ਹੋ ਜਾਂਦਾ। ਪਰ ਇਹਦਾ ਇੱਕ ਇਲਾਜ ਆ, ਦਵਾਈ ਵਿੱਚ ਪਾਉਣ ਨਾਲ ਮਹੀਨਾ 20 ਦਿਨ, ਮਹੀਨਾ ਲੰਘ ਜਾਂਦਾ, ਕੱਖ ਛੇਤੀ ਹੁੰਦੇ ਨਹੀਂ, ਯਾਨੀ ਕਿ ਬਹੁਤ ਘੱਟ ਚਾਂਸ ਨੇ। ਤੁਹਾਨੂੰ ਦੱਸਦੇ ਆ ਕਿਹੜੀ ਪਾਉਣੇ ਆ। ਤੇ ਮੈਂ ਅੱਗੇ ਪਿਛਲੀ ਵਾਰ ਪਾਈ ਆ ਦਵਾਈ, ਆਪਣਾ ਰਿਜ਼ਲਟ ਵਧੀਆ ਰਿਹਾ, ਛੇਤੀ ਕੱਖ ਬਿਲਕੁਲ ਨਹੀਂ ਹੁੰਦੇ ਉਹਦੇ ਨਾਲ। ਤਜਰਬਾ ਕਰਿਆ ਵਾ ਕੋਈ ਆਪਾਂ, ਜਿਹੜੇ ਮੇਰੇ ਵੀਰ ਭਾਈ ਪਾਉਂਦੇ ਹੋਣਗੇ ਉਹ ਤਾਂ ਚੱਲ ਠੀਕ ਆ, ਜਿਹਨਾਂ ਨੂੰ ਪਤਾ ਹੈਗਾ, ਜਿਹਨਾਂ ਨੂੰ ਨਹੀਂ ਪਤਾ ਇਹ ਵੀਡੀਓ ਉਹਨਾਂ ਲਈ ਆ। ਇਹ ਦਵਾਈ ਨਾਲ ਰੇਹ ਪੈਂਦਾ ਹੀ ਪੈਂਦਾ ਗਾ ਯੂਰੀਆ। ਤੇ ਜਿਹੜੀ ਆਹ ਦਵਾਈ ਆ, ਇਹ ਦਵਾਈ ਜਦੋਂ ਆਪਾਂ ਕੱਦੂ ਕਰ ਦਿੰਦੇ ਆ, ਕੱਦੂ ਕਰਕੇ ਝੋਨੇ ਦੇ ਵਿੱਚ ਪੈਂਦੀ ਆ, ਇਹ ਉਹ ਦਵਾਈ ਆ। ਅਸਲੀ ਕੰਮ ਇਹਦਾ ਗਾ। ਇਹਦੇ ਆਪਾਂ ਤਿੰਨ ਚਾਰ ਢੱਕਣ ਵਿੱਚ ਪਾ ਲੈਣੇ ਆ ਰਾਉਂਡ ਅਪ ਦਵਾਈ ਦੇ। ਆਪਾਂ ਵੱਟਾਂ ਤੇ ਕਰਨੀ ਆ ਦਵਾਈ। ਆਹ ਹੈਗਾ ਰਾਉਂਡ ਅਪ ਤੇ ਆਹ ਹੈਗੀ ਆਪਣੀ ਕੱਦੂ ਵਾਲੀ। ਕੱਦੂ ਵਾਲੀ ਦਵਾਈ ਪਾਉਣੀ ਇਹਦੇ ਵਿੱਚ। ਇੱਕ, ਦੋ, ਤਿੰਨ ਢੱਕਣ ਪਾ ਲਏ ਜੀ ਇਹਦੇ, ਆਹ ਦਵਾਈ ਦੇ। ਉਸ ਤੋਂ ਬਾਅਦ 250 ਗ੍ਰਾਮ ਆਪਾਂ ਪਾਉਣੀ ਹੈ, ਯਾਨੀ ਕਿ ਇਹ ਆਹ ਦਵਾਈ ਵਿੱਚ ਪਾਉਣ ਨਾਲ ਵੱਟਾਂ ਤੇ ਕੱਖ ਜਮਾਂ ਛੇਤੀ ਹੁੰਦੀ ਨਹੀਂ। ਜੇ ਇਹਦੇ ਨਾਲ 20 ਦਿਨ ਨਿਕਲਣਗੇ, ਇਹਦੇ ਨਾਲ ਮਹੀਨਾ ਨਿਕਲੂਗਾ। ਬਹੁਤ ਘੱਟ ਚਾਂਸ ਆ। ਜਿਹੜੇ ਆਪਣੀਆਂ ਕੱਚੀਆਂ ਵੱਟਾਂ ਨੇ, ਉਹਦੇ ਵਿੱਚ ਮਾਰ ਕੇ ਦੇਖ ਲਓ ਆ ਪਾ ਕੇ, ਰਿਜ਼ਲਟ ਆ ਇਹਦਾ ਵੀ ਇਹਦੇ ਦੁਬਾਰੇ ਕੱਖ ਨਹੀਂ ਹੋਊਗਾ ਇਹਦੇ ਨਾਲ। ਜਿਵੇਂ ਹੁਣ ਆਪਣੇ ਪੱਕੇ ਕੱਖ ਜਿਹੜੇ ਆ ਛੇਤੀ ਮਰਦੇ ਨਹੀਂ ਹੈਗੇ। ਇਹ ਆਹ ਖੱਬਲ ਹੋ ਗਿਆ, ਖੱਬਲ ਬਹੁਤ ਘੱਟ ਮਰਦਾ। ਜਿੱਥੇ ਬੂਟੀ ਆ ਸੁੱਖਾ, ਜਿਹੜੀ ਸੁੱਖੇ ਵਾਲੀ ਬੂਟੀ ਆ, ਉਹ ਨਹੀਂ ਮਰਦੀ। ਇਹਦੇ ਨਾਲ ਕੇਰਾਂ ਦਵਾਈ ਪੈ ਗਈ, ਸੁੱਖੇ ਵਾਲੀ ਬੂਟੀ ਛੇਤੀ ਹੁੰਦੀ ਨਹੀਂ। ਇਹਦਾ ਅਸਰ ਬਹੁਤ ਜ਼ਿਆਦਾ ਲੰਬਾ ਹੁੰਦਾ ਗਾ। ਲਓ ਜੀ, ਆਹ ਪਾ ਤੀ। ਰਿਜ਼ਲਟ ਹੈ ਇਹਦਾ ਵੀ ਜੇ ਫੁੱਲ ਕੰਮ ਕਰੂਗੀ, ਪਾ ਕੇ ਤੁਸੀਂ ਦੇਖ ਲਿਓ। ਆਹ ਜਿਹੜੀ ਫੇਰ ਦੁਬਾਰੇ ਦੱਸਦਾ, ਜਿਹੜੀ ਆਪਾਂ ਝੋਨੇ ਜਾਂ ਕੱਦੂ ਦੇ ਵਿੱਚ ਪਾਉਣੇ ਆ, ਇਹ ਉਹ ਦਵਾਈ ਆ, ਇਹਦੇ ਤਿੰਨ ਢੱਕਣ ਪਾ ਲਿਓ। ਤੇ ਜਿੱਥੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਜਿਹੜੇ ਬੁੱਧੀਜੀਵੀ ਹੋਣਗੇ, ਉਹ ਥੋੜ੍ਹਾ ਜਿਹਾ ਦੂਰ ਰਹੋ ਇਹ ਵੀਡੀਓ ਤੋਂ। ਧੰਨਵਾਦ ਜੀ।